ਬਲੀਦਾਨ ਦਿਵਸ ਤੇ ਪ੍ਰਣ ਕਰਦਾ ਵਿਅਕਤੀ ਨੂੰ ਨਜ਼ਦੀਕ ਦੇ ਸਿਹਤ ਕੇਂਦਰ ਵਿੱਚ ਜਾਣ ਲਈ ਪ੍ਰੇਰਿਤ ਕਰਾਂਗਾ।
ਦੇ ਲੱਛਣ ਵਾਲੇ ਵਿਅਕਤੀ ਨੂੰ ਨਜ਼ਦੀਕੀ ਸਿਹਤ ਕੇਂਦਰ ਵਿੱਚ ਜਾਣ ਲਈ ਪ੍ਰੇਰਿਤ ਕਰਾਂਗਾ।
ਮੈਂ ਇਹ ਵੀ ਯਕੀਨ ਦਿਵਾਉਂਦਾ ਹਾਂ ਕਰਾਉਣ ਵਿੱਚ ਉਸਦੀ ਹਰ ਸੰਭਵ ਮਦਦ ਕਰਾਂਗਾ।
ਕਰਾਉਣ ਵਿੱਚ ਉਸਦੀ ਹਰ ਸੰਭਵ ਮਦਦ ਕਰਾਂਗਾ।
ਜੇਕਰ ਮੇਰੀ ਨਜ਼ਰ ਵਿੱਚ ਮੇਰੇ ਪਰਿਵਾਰ ਗੁਆਂਢ।
ਜੇਕਰ ਮੇਰੀ ਨਜ਼ਰ ਵਿੱਚ ਮੇਰੇ ਪਰਿਵਾਰ
ਇੱਕੋ ਇੱਕ ਮਕਸਦ ਹੈ ਕਿ ਇੱਕ ਤੇ ਅਸੀਂ ਸਮਾਜ ਨੂੰ ਇਹ ਸੁਨੇਹਾ ਦੇਣਾ ਹੈ ਕਿ ਜੇ ਕੋਈ ਇਸ ਬਿਮਾਰੀ ਨਾਲ ਪੀੜਤ ਹੈ ਤੇ ਆਪਾਂ ਉਹਨੂੰ ਜਲਦੀ ਤੋਂ ਜਲਦੀ ਇਲਾਜ ਵਾਲੇ ਪਾਸੇ ਲੈ ਕੇ ਆਈਏ ਔਰ ਇਹਦੇ ਜੋ ਲੱਛਣ ਹੈ ਇਸ ਬਿਮਾਰੀ ਦੇ, ਅਸੀਂ ਉਹ ਪਬਲਿਕਲੀ ਸਾਰਿਆਂ ਨੂੰ ਦੱਸੀਏ ਔਰ ਸਾਡੇ ਆਂਢ ਗੁਆਂਢ ਜੋ ਵੀ ਇਸ ਤਰ੍ਹਾਂ ਦੇ ਮਰੀਜ਼ ਹੈਗੇ ਆ, ਆਪਾਂ ਉਹਨਾਂ ਨੂੰ ਲੈ ਕੇ ਆਈਏ, ਪ੍ਰੇਰਿਤ ਕਰੀਏ। ਇਲਾਜ ਜਿਹੜਾ ਤੁਹਾਨੂੰ ਪਤਾ ਫ੍ਰੀ ਆ ਔਰ ਜਿੰਨੀ ਜਲਦੀ ਇਹਦਾ ਪਤਾ ਲੱਗਦਾ, ਉਨੀ ਜਲਦੀ ਇਹਦਾ ਇਲਾਜ ਸੰਭਵ ਹੁੰਦਾ।
ਬਹੁਤ ਤਰੱਕੀ ਹੋਈ। ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹਾਂਗਾ ਕਿ ਅਗਰ ਤੁਸੀਂ ਇੱਕ ਜਾਂ ਦੋ ਖੁਰਾਕ ਵੀ ਲੈ ਲੈਂਦੇ ਹੋ ਦਵਾਈ ਦੀ, ਉਹਦੇ ਨਾਲ ਤੁਸੀਂ ਮਨਾਈ ਜਾ ਰਿਹਾ ਕੁਸ਼ਟ ਰੋਗ ਜਿਹਨੂੰ ਕਹਿੰਦੇ ਆਪਾਂ ਲੈਪਰੋਸੀ। ਸਭ ਨਾਲੋਂ ਇੰਪੋਰਟੈਂਟ ਗੱਲ ਇਹ ਹੈਗੀ ਹੈ ਕਿ ਇੱਕ ਜ਼ਮਾਨਾ ਸੀਗਾ ਕਿ ਜਦੋਂ ਕਿਸੇ ਨੂੰ ਕੁਸ਼ਟ ਰੋਗ ਹੋ ਜਾਂਦਾ, ਸ਼ਾਇਦ ਤੁਹਾਨੂੰ ਨਹੀਂ ਪਤਾ, ਉਸ ਉਸ
मैं आज तीस जनवरी को कुष्ठ दिवस मनाया गया। इसमें हमारे मैनेजर साहब को बहुत बहुत धन्यवाद है और पूरे टीम को धन्यवाद है। कृपा करते हैं कि हमारे कुष्ठ रोगी अभी स्वतंत्र हैं, अच्छे हैं, भविष्य में भी अच्छे रहें, ये भी आपको शुभकामना करता हूँ मैं। धन्यवाद। जय हिंद, जय भारत।
ਜੀ ਸਰ, ਅੱਜ ਜੋ ਕੁਸ਼ਟ ਆਸ਼ਰਮ ਦੇ ਵਿੱਚ ਅ, ਲੋਕਾਂ ਨਾਲ ਤਾਲਮੇਲ ਕੀਤਾ ਜੀ, ਕੀ ਕਹਿਣਾ ਚਾਹੋਗੇ?
ਅੱਜ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਤੀਹ ਜਨਵਰੀ, ਜੋ ਕਿ ਇੱਕ ਇੰਟਰਨੈਸ਼ਨਲ ਲੈਪਰੋਸੀ ਡੇ, ਜੋ ਕਿ ਕੁਸ਼ਟ ਰੋਗ ਜਿਹਨੂੰ ਕਹਿੰਦੇ ਹਾਂ ਆਪਾਂ, ਡੇ ਵਜੋਂ ਮਨਾਇਆ ਜਾਂਦਾ ਹੈ। ਇਸੇ ਦਿਨ ਅ, ਸਾਡੇ ਅ, ਮਹਾਤਮਾ ਗਾਂਧੀ ਜੀ ਦਾ ਬਲੀਦਾਨ ਦਿਵਸ ਵ- ਵਜੋਂ ਵੀ ਮਨਾਇਆ ਜਾਂਦਾ ਹੈ। ਸੋ ਉਹਨਾਂ ਦੇ ਬਲੀਦਾਨ ਦਿਵਸ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਇੱਥੇ ਜਿੰਨੇ ਵੀ ਆਪਾਂ ਕੁਛ, ਮੈਂ ਬੜਾ ਧੰਨਵਾਦ ਆਪਣੀ ਲੈਪਰੋਸੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਕੁਸ਼ਟ ਰੋਗੀਆਂ ਨਾਲ ਅੱਜ ਇੱਕ ਵਨ ਬਾਈ ਵਨ ਰੂਬਰੂ ਕਰਾਇਆ। ਇਹਨਾਂ ਦੇ ਵਿੱਚ ਬੈਠ ਕੇ ਅਸੀਂ ਇਹਨਾਂ ਦੀਆਂ ਪ੍ਰੋਬਲਮਸ ਜਾਣਨ ਵਾਸਤੇ ਆਏ ਹਾਂ ਗਰਾਊਂਡ ਲੈਵਲ ਵਿੱਚ, ਤਾਂ ਕਿ ਆਪਾਂ ਇਹਨਾਂ ਦੀ ਉਸ ਪ੍ਰੋਬਲਮਸ ਦਾ ਕੋਈ ਹੱਲ ਕਰ ਸਕੀਏ। ਸੋ ਕੁਛ ਜੋ ਚੀਜ਼ਾਂ ਇਹਨਾਂ ਨੇ ਸਾਨੂੰ ਸਮਝਾਈਆਂ, ਦੱਸੀਆਂ ਹੈਗੀਆਂ, ਉਹ ਹੈ ਇਹਨਾਂ ਨੂੰ ਜੋ ਪ੍ਰੋਬਲਮਸ ਹੈਗੀਆਂ, ਜਿਵੇਂ ਕਿ ਡਿਸੇਬਿਲਟੀ ਸਰਟੀਫਿਕੇਟ ਜਾਂ ਹੋਰ ਛੋਟੀ ਬੜੀ ਜਿਹੜੀ ਚੀਜ਼ਾਂ, ਜਿਹੜੀ ਮੈਡੀਸਿਨਸ ਵਗੈਰਾ, ਉਹ ਆਪਾਂ ਨੂੰ ਹੁਣ ਇਹਨਾਂ ਨੂੰ ਇੱਥੇ ਪ੍ਰੋਵਾਈਡ ਵੀ ਕੀਤੀਆਂ ਹੈਗੀਆਂ। ਅਤੇ ਡਿਸੇਬਿਲਟੀ ਸਰਟੀਫਿਕੇਟ ਵਾਸਤੇ ਮੈਂ ਟੀ ਆਪਣੀ ਟੀਮ ਵੀ ਇੱਥੇ ਭੇਜਾਂਗਾ ਤਾਂ ਕਿ ਉਹ ਇੱਥੇ ਹੀ ਬਣਾ ਕੇ ਜਾਣ, ਦਸ ਪੰਦਰਾਂ ਜਣਿਆਂ ਦਾ ਸਰਟੀਫਿਕੇਟ ਉਹ ਬਣ ਜਾਏਗਾ। ਦੂਸਰੀ, ਇੱਥੇ ਆਪਾਂ ਇੱਕ ਪਲੈਜ ਲਈ ਹੈ ਸਾਰਿਆਂ ਨੇ ਕਿ ਆਪਾਂ ਜਿਵੇਂ ਕਿ ਇਹ ਬੜੀ ਹੀ ਟਰੀਟੇਬਲ ਡਿਜ਼ੀਜ਼ ਹੈਗੀ ਹੈ ਕੁਸ਼ਟ ਰੋਗ। ਇਹ ਤੋਂ ਬਿਲਕੁਲ ਨਫ਼ਰਤ ਨਹੀਂ ਕਰਨੀ, ਕੋਈ ਹੀਨ ਭਾਵਨਾ ਨਹੀਂ ਰੱਖਣੀ। ਕਿਸੇ ਨੂੰ ਕੋਈ ਇਹੋ ਜਿਹੇ ਕੋਈ ਲੱਛਣ ਆਉਂਦੇ ਹਨ, ਉਹ ਆਪਣੇ ਜਲਦ ਤੋਂ ਜਲਦ ਨੇੜੇ ਵਾਲੇ ਮੈਡੀਕਲ ਸੈਂਟਰ 'ਤੇ ਜਾਏ, ਜਾ ਕੇ ਆਪਣੇ ਡਾਕਟਰ ਨੂੰ ਦਿਖਾਏ। ਅਤੇ ਇਹ ਸਾਨੂੰ ਸਭ ਨੂੰ ਪਤਾ ਹੈ ਕਿ ਇੱਕ ਜਾਂ ਦੋ ਖੁਰਾਕਾਂ ਦੇ ਨਾਲ ਹੀ ਟਰੀਟੇਬਲ ਟਰੀਟਮੈਂਟ ਇਹਦੀ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਬਾਅਦ ਇਨਫੈਕਟਿਵ ਸਟੇਜ ਇਹਦੀ ਖਤਮ ਹੋ ਜਾਂਦੀ ਹੈ। ਸੋ ਮੈਂ ਇੱਥੇ ਦੇਖਿਆ ਕਿ ਮੇਰੀ ਜਿਹੜੀ ਇੱਥੇ ਟੀਮ ਹੈਗੀ ਲੈਪਰੋਸੀ ਟੀਮ, ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ। ਡੇਢ ਸੌ ਤੋਂ ਉੱਪਰ ਪਰਿਵਾਰ ਹੈ ਜਿਨ੍ਹਾਂ ਦੀ ਇਹ ਦੇਖ ਰੇਖ ਕਰ ਰਹੇ ਹਨ, ਪਲੱਸ ਉਹਨਾਂ ਨੂੰ ਇੱਥੇ ਇਹ ਔਰਥੋ ਏਡਸ ਵੰਡ ਰਹੇ ਹਨ, ਕਰਚਿਸ ਦੇ ਰਹੇ ਹਨ, ਆਪਣੀ ਅਲਸਰ ਕਿਟਸ ਵੀ ਵੰਡ ਰਹੇ ਹਨ ਅਤੇ ਹੋਰ ਸਾਈਕੋਲੋਜੀਕਲ ਟਰੀਟਮੈਂਟ ਲਈ ਉਹਨਾਂ ਨੂੰ ਉਹਨਾਂ ਦਾ ਹੌਸਲਾ ਅਫਜ਼ਾਈ ਵੀ ਕਰ ਰਹੇ ਹਨ। ਸੋ ਇਹਨਾਂ ਸਾਰੇ ਸ਼ਬਦਾਂ ਨਾਲ ਮੈਂ ਆਪ ਸਭ ਜੀ ਦਾ ਸ਼ੁਕਰਗੁਜ਼ਾਰ ਹੁੰਦੇ ਹੋਏ, ਇਹਨਾਂ ਵਿੱਚ ਆਉਣ ਦਾ ਮੈਨੂੰ ਜੋ ਮੌਕਾ ਮਿਲਿਆ, ਉਹਦੇ ਮੈਂ ਸਭ ਨੂੰ ਇਹੀ ਕਹਾਂਗਾ ਕਿ ਹੀਨ ਭਾਵਨਾ ਦੂਰ ਤੋਂ ਦੂਰ ਰੱਖੋ, ਇਹ ਟਰੀਟੇਬਲ ਡਿਜ਼ੀਜ਼ ਹੈਗੀ ਹੈ ਅਤੇ ਆਪਾਂ ਸਾਰਿਆਂ ਨੇ ਮਿਲ ਕੇ ਇੱਕ ਸਿਹਤਮੰਦ ਸਮਾਜ ਸਿਰਜਣਾ ਤਾਂ ਜੋ ਅਸੀਂ ਭਾਰਤ ਨੂੰ ਮਹਾਨ ਬਣਾ ਸਕੀਏ। ਜੈ ਹਿੰਦ।